ਇੱਕ ਤਾਂ ਬਈ ਆ ਦੇ ਦੇ।
ਇੱਕ ਭੁੱਖਾ ਯਾਰ।
ਆ ਲੈ ਖਾ ਲਾ।
ਬਈ ਯਾਰ, ਨਹੀਂ ਨਹੀਂ ਯਾਰ, ਮੈਨੂੰ ਪੈਸੇ ਚਾਹੀਦੇ ਯਾਰ।
ਨਹੀਂ ਨਹੀਂ, ਪੈਸੇ ਪੂਸੇ ਨਹੀਂ, ਆ ਖਾਣੇ ਤੇ ਖਾ ਲਾ।
ਬਈ ਯਾਰ, ਮੇਰੇ ਯਾਰ ਮੰਮੀ ਬਿਮਾਰ ਆ ਯਾਰ।
ਨਹੀਂ ਨਹੀਂ, ਪੈਸੇ ਨਹੀਂ ਮੈਂ ਦੇਣੇ।
ਬਈ ਕੀ ਹੋ ਗਿਆ?
ਬਈ ਯਾਰ, ਮੈਂ ਤਾਂ ਪੈਸੇ ਮੰਗੇ ਸੀ, ਬਾਈ ਨੇ ਦਿੱਤੇ ਨਹੀਂ ਯਾਰ।
ਕਿਉਂ ਕਾਕੀ, ਤੂੰ ਖਾਣ ਨੂੰ ਖਾ ਲੈਂਦਾ?
ਬਈ ਯਾਰ, ਮੇਰੀ ਮੰਮੀ ਬਿਮਾਰ ਹੈ ਯਾਰ, ਦਵਾਈ ਲੈਣੀ ਸੀ ਯਾਰ।
ਕਿੰਨੇ ਪੈਸੇ ਚਾਹੀਦੇ?
ਬਈ ਯਾਰ, 2000।
ਬਸ। ਕਿਵੇਂ ਆ? ਠੀਕ ਆ ਬਈ। ਬਈ ਜਿਹੜਾ ਮੈਂ ਕੱਲ ਸਮਾਨ ਲਿਖਾ ਕੇ ਗਿਆ ਸੀਗਾ ਨਾ, ਕਰਤਾ ਪੈਕ? ਹਾਂਜੀ ਬਈ। ਬਈ ਫੜਾਇਓ। ਬਈ ਛੋਟੇ ਨਹੀਂ ਯਾਰ। ਬਈ ਕਿੰਨੇ ਦਾ ਹੋ ਗਿਆ? 3000 ਦਾ। ਬਈ ਕੀ ਹੋ ਗਿਆ?
ਬਈ ਯਾਰ, ਮੈਂ ਤਾਂ ਪੈਸੇ ਮੰਗੇ ਸੀ, ਬਾਈ ਨੇ ਦਿੱਤੇ ਨਹੀਂ ਯਾਰ।
ਕਿਉਂ ਕਾਕੀ, ਤੂੰ ਖਾਣ ਨੂੰ ਖਾ ਲੈਂਦਾ?
ਬਈ ਯਾਰ, ਮੇਰੀ ਮੰਮੀ ਬਿਮਾਰ ਹੈ ਯਾਰ, ਦਵਾਈ ਲੈਣੀ ਸੀ ਯਾਰ।
ਕਿੰਨੇ ਪੈਸੇ ਚਾਹੀਦੇ?
ਬਈ ਯਾਰ, 2000।
ਬਸ। ਇਹ ਮੇਰੇ ਕੋਲ ਤਾਂ 2000 ਰੁਪਈਆ ਹੀ ਆ। ਤੂੰ ਸਮਾਨ ਕੱਢ ਲਓ 1000 ਦਾ। ਬਾਈ, ਦੋ ਪਲੇਟ ਦੱਸ ਦੇ। ਕੱਢ ਲੈ ਬਈ।
ਅੱਜ ਤਾਂ ਗੱਲ ਹੀ ਬਣ ਗਈ ਭਰਾਵਾ, ਲੁੱਟ ਲਿਆ ਭੋਲੇ ਬੰਦੇ ਨੂੰ, ਸਾਲੇ ਨੂੰ।
ਸਹੀ ਕਿਹਾ ਬਾਈ ਤੂੰ, ਭੋਲੇ ਬੰਦੇ ਨੂੰ ਵਾਕਈ ਤੂੰ ਲੁੱਟ ਲਿਆ। ਉਹ ਬਾਈ ਜਮਾਂ ਸਹੀ ਸੀ, ਉਹ ਬਾਈ ਨੇ ਤੈਨੂੰ ਤਾਂ ਨਹੀਂ ਪੈਸੇ ਦਿੱਤੇ ਸੀ, ਉਹਨਾਂ ਨੂੰ ਪਤਾ ਸੀ। ਪਰ ਮੈਂ ਤੇਰੇ ਤੇ ਤਰਸ ਖਾ ਲਿਆ ਕਿਉਂਕਿ ਤੂੰ ਬਹਾਨਾ ਲਾਇਆ ਤੇਰੀ ਮਾਂ ਬਿਮਾਰ ਹੈ। ਇਹੋ ਜਿਹੇ ਬਹਾਨੇ ਤਾਂ ਨਾ ਲਾਇਆ ਕਰੋ, ਵਧੀਆ ਪੱਗ ਬੰਨ੍ਹ ਕੇ ਗੁਰਦੁਆਰਾ ਸਾਹਿਬ ਜਾਇਆ ਕਰੋ। ਜੇ ਅੱਗੇ ਤੋਂ ਇਹੋ ਜਿਹਾ ਕੰਮ ਕੀਤਾ ਨਾ, ਛਿੱਤਰ ਹੋ ਫਿਰ ਭੱਜ ਜਾਣ। ਜੀ ਕਿੱਦਾਂ ਸਰ, ਉਮੀਦ ਕਰਦਾ ਵਧੀਆ ਹੋਵੋਗੇ। ਮੈਂ ਤੁਹਾਡਾ ਆਪਣਾ ਅਰਸ਼ Chak Kalyan ਵਾਲਾ ਕਰਨ ਵਾਹਿਗੁਰੂ ਕਰ ਲਾ ਜਸ। ਇਹ ਅਸੀਂ ਬੰਦੇ ਪੰਜ ਸੀ, ਬਹੁਤ ਹੀ ਜ਼ਿਆਦਾ ਮਿਹਨਤ ਲੱਗੀ ਆ। ਇੱਕ ਬੰਦਾ ਸਾਡਾ ਗਾਇਬ ਆ, ਲੱਭ ਨਹੀਂ ਰਿਹਾ। ਤੇ ਇਸ ਵੀਡੀਓ ਤੇ ਬਹੁਤ ਮਿਹਨਤ ਲੱਗੀ ਆ। ਤੇ ਇਸ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਦੱਬ ਲਓ ਘੰਟੀ ਕਿ ਹੋਰ ਲੋਕਾਂ ਤੱਕ ਛੇਤੀ ਵੀਡੀਓ ਪਹੁੰਚ ਸਕੇ। ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਹੁਣ ਜਿਹੜੀ ਪਿਛਲੀ ਵੀਡੀਓ ਤੇ ਕਮੈਂਟ ਕੀਤੇ ਸੀ, ਉਹਨਾਂ ਦੇ ਮੈਂ ਤੁਹਾਨੂੰ ਨਾਂ ਲੈਣ ਦੇ ਰਿਹਾ ਹਾਂ। ਹਰਜਿੰਦਰ ਸਿੰਘ ਚਾਨੀ, ਹਰਪਿੰਦਰ ਬਰਾੜ, Chak Kalyan ਵਾਲਿਆਂ ਦਾ ਇੱਕ ਕਮੈਂਟ ਆਇਆ ਸੀ, ਏਕਮਦੀਪ ਦਾ ਇੱਕ ਕਮੈਂਟ ਆਇਆ ਸੀ। ਇਹ ਹੀ ਕਮੈਂਟ ਕੀਤੇ ਸੀ। ਤੇ ਤੁਹਾਡੇ ਚਿੱਤ 'ਚ ਆ ਰਹੀ ਹੈ ਵੀ ਆਪਾਂ ਕਹਿੰਦੇ ਦਾਰੂ ਸ਼ਰਾਬ, ਬਈ ਜੇ ਅਸੀਂ ਗੁਰੂ ਘਰ ਜਾਣ ਵਾਲੇ ਬੰਦੇ ਆ, ਸਾਨੂੰ ਸ਼ੂਟਿੰਗ ਤੇ ਕੋਈ ਕਰਦਾ ਨਹੀਂ ਹੈਗਾ, ਇਹਦਾ ਚਿੱਤ ਪਾ ਚੈੱਕ ਕਰ ਬੋਤਲਾਂ ਤਾਂ ਸੁੱਟਦੀ ਆ, ਇਹੋ ਜਿਹੇ ਕੰਮਾਂ ਤੋਂ ਦੂਰ ਹੀ ਰਹੀਦਾ। ਧੰਨਵਾਦ।